ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅੱਜ ਅਸੀਂ ਕਰਾਂਗੇ ਸੱਤਵੀਂ ਜਮਾਤ ਦਾ ਜਿਹੜਾ ਪੇਪਰ ਹੈ, ਪੇਪਰ ਹੈ ਸੱਤਵੀਂ ਜਮਾਤ ਦਾ ਸਿਹਤ ਤੇ ਸਰੀਰਕ ਸਿੱਖਿਆ ਪ੍ਰੀ ਬੋਰਡ ਦਾ ਪੇਪਰ ਦੋ ਹਜ਼ਾਰ ਚੌਵੀ ਪੱਚੀ ਜਨਵਰੀ 'ਚ ਚੱਲ ਰਹੇ ਨੇ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਭਾਗ ਊੜਾ, ਸਾਹ ਪ੍ਰਣਾਲੀ ਦੇ ਮੁੱਖ ਅੰਗ ਕਿਹੜੇ ਹਨ? ਤਾਂ ਉੱਤਰ ਹੈ ਨੱਕ, ਸਾਹ ਨਲੀ ਅਤੇ ਫੇਫੜੇ। ਪ੍ਰਸ਼ਨ ਦੋ, ਕੁੱਬ ਕਿੱਥੇ ਪੈਂਦਾ ਹੈ? ਉੱਤਰ, ਰੀੜ੍ਹ ਦੀ ਹੱਡੀ ਨੂੰ ਕੁੱਬ ਪੈਂਦਾ ਹੈ। ਪ੍ਰਸ਼ਨ ਤਿੰਨ, ਸੱਟਾਂ ਕਿੰਨੀ ਪ੍ਰਕਾਰ ਦੀਆਂ ਹੁੰਦੀਆਂ ਹਨ? ਸੱਟਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਇੱਕ ਪ੍ਰਤੱਖ ਤੇ ਦੂਜੀ ਅਪਰਤੱਖ। ਅਪਰਤੱਖ ਸੱਟਾਂ ਕੀ ਹੁੰਦੀਆਂ ਹਨ? ਅਪਰਤੱਖ ਸੱਟਾਂ ਅਨਐਕਸਪੋਜ਼ਡ ਇੰਜਰੀਜ਼, ਇਸ ਤਰ੍ਹਾਂ ਦੀਆਂ ਸੱਟਾਂ ਸਰੀਰ ਦੇ ਬਾਹਰੀ ਭਾਗ ਵਿੱਚ ਦਿਖਾਈ ਨਹੀਂ ਦਿੰਦੀਆਂ, ਇਹਨਾਂ ਨੂੰ ਅੰਦਰੂਨੀ ਸੱਟਾਂ ਕਿਹਾ ਜਾਂਦਾ ਹੈ। ਲਹੂ ਗੇੜ ਪ੍ਰਣਾਲੀ ਦਾ ਮੁੱਖ ਅੰਗ ਹੈ? ਆਨਸਰ ਆਏਗਾ ਦਿਲ। ਸਕਾਊਟ ਲਹਿਰ ਨੇ ਸ਼ੁਰੂ ਕੀਤੀ। ਸਕਾਊਟ ਲਹਿਰ ਲਾਰਡ ਬੇਡਨ ਪਾਵਲ ਨੇ ਸ਼ੁਰੂ ਕੀਤੀ। ਗਿਆਨ ਇੰਦਰੀਆਂ ਦੀ ਗਿਣਤੀ ਡੈਸ਼ ਹੁੰਦੀ ਹੈ। ਗਿਆਨ ਇੰਦਰੀਆਂ ਦੀ ਗਿਣਤੀ ਪੰਜ ਹੁੰਦੀ ਹੈ। ਮੋਚ ਪ੍ਰਕਾਰ ਦੀ ਹੁੰਦੀ ਹੈ। ਮੋਚ ਅਪਰਤੱਖ ਪ੍ਰਕਾਰ ਦੀ ਸੱਟ ਹੁੰਦੀ ਹੈ। ਖੇਡਾਂ ਵਿੱਚ ਲਾਪਰਵਾਹੀ ਸੱਟਾਂ ਦਾ ਕਾਰਨ ਬਣਦੀਆਂ ਹਨ। ਬਿਲਕੁਲ ਸਹੀ। ਪੈਰਾਂ ਦੀ ਕਰੂਪੀ ਦਾ ਨਾਂ ਚਪਟਾ ਪੈਰ ਹੈ। ਬਿਲਕੁਲ ਸਹੀ। ਸਰੀਰ ਨੂੰ ਠੀਕ ਰੱਖਣ ਲਈ ਕਸਰਤ ਕਰਨੀ ਚਾਹੀਦੀ ਹੈ। ਬਿਲਕੁਲ ਸਹੀ। ਸਾਹ ਪ੍ਰਣਾਲੀ ਦੇ ਮੁੱਖ ਅੰਗ ਫੇਫੜੇ ਹਨ। ਬਿਲਕੁਲ ਸਹੀ। ਸਰੀਰ ਵਿੱਚ ਕੁੱਲ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਇੱਕ ਸੌ ਪੰਜ, ਦੋ ਸੌ ਛੇ, ਇੱਕ ਸੌ ਸੱਤ, ਦੋ ਸੌ ਪੰਜ। ਸਹੀ ਆਨਸਰ ਹੈ ਦੋ ਸੌ ਛੇ। ਹੇਠ ਲਿਖਿਆ ਵਿੱਚ ਕਿਹੜੀ ਛੋਟੀ ਖੇਡ ਨਹੀਂ ਹੈ? ਕਬੱਡੀ, ਬਾਂਦਰ ਕਿੱਲਾ, ਪਿੱਠੂ ਗਰਮ, ਕੋਟਲਾ ਛਪਾਕੀ। ਤਾਂ ਆਨਸਰ ਹੈ ਕਬੱਡੀ। ਕਬੱਡੀ ਇੱਕ ਵੱਡੀ ਗੇਮ ਹੈ। ਖੇਡ ਸੱਟਾਂ ਦੀਆਂ ਕਿਸਮਾਂ ਲਿਖੋ। ਖੇਡ ਸੱਟਾਂ ਦੀਆਂ ਦੋ ਕਿਸਮਾਂ ਹਨ, ਅਪਰਤੱਖ ਤੇ ਪ੍ਰਤੱਖ। ਅਗਲਾ ਪ੍ਰਸ਼ਨ, ਗਿਆਨ ਇੰਦਰੀਆਂ ਬਾਰੇ ਦੱਸੋ। ਉੱਤਰ, ਗਿਆਨ ਇੰਦਰੀਆਂ ਵਿੱਚ ਅੱਖਾਂ, ਕੰਨ, ਜੀਭ, ਨੱਕ ਤੇ ਚਮੜੀ ਸ਼ਾਮਲ ਹੁੰਦੇ ਹਨ। ਇਹਨਾਂ ਨਾਲ ਹੀ ਸਾਨੂੰ ਆਲੇ ਦੁਆਲੇ ਦੀ ਸਾਰੀ ਜਾਣਕਾਰੀ ਮਿਲਦੀ ਰਹਿੰਦੀ ਹੈ। ਅੱਖਾਂ ਨਾਲ ਅਸੀਂ ਸਾਰੀਆਂ ਚੀਜ਼ਾਂ ਦੇਖਦੇ ਹਾਂ। ਨੱਕ ਨਾਲ ਸੁੰਘ ਕੇ ਸੁਗੰਧ ਅਤੇ ਦੁਰਗੰਧ ਦਾ ਪਤਾ ਚੱਲਦਾ ਹੈ। ਕੰਨਾਂ ਨਾਲ ਅਸੀਂ ਸੁਣਦੇ ਹਾਂ। ਜੀਭ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸਵਾਦ ਦਾ ਪਤਾ ਚੱਲਦਾ ਹੈ। ਚਮੜੀ ਦੇ ਛੂਹਣ ਨਾਲ ਗਰਮੀ ਸਰਦੀ ਦਾ ਪਤਾ ਚੱਲਦਾ ਹੈ। ਇਹਨਾਂ ਗਿਆਨ ਇੰਦਰੀ ਦਾ ਸਿੱਧਾ ਸੰਬੰਧ ਸਾਡੇ ਦਿਮਾਗ ਨਾਲ ਹੁੰਦਾ ਹੈ।
ਸਰੀਰਕ ਸਮਰੱਥਾ ਦੇ ਗੁਣ ਲਿਖੋ। ਸਰੀਰਕ ਸਮਰੱਥਾ ਪਹਿਲਾ ਗੁਣ ਹੁੰਦਾ ਹੈ ਰਫ਼ਤਾਰ, ਦੂਸਰਾ ਹੈ ਲਚਕ ਅਤੇ ਹਰਕਤ, ਤੀਜਾ ਹੈ ਤਾਕਤ ਅਤੇ ਹੌਸਲਾ। ਨਸ਼ਿਆਂ ਦੇ ਕੋਈ ਦੋ ਕਾਰਨ ਲਿਖੋ। ਇੱਥੇ ਨਸ਼ਿਆਂ ਦੇ ਕੋਈ ਵੀ ਦੋ ਕਾਰਨ ਲਿਖਣੇ ਹਨ ਜੋ ਤੁਹਾਨੂੰ ਲੱਗਦਾ ਹੈ। ਇੱਕ ਸਕਾਊਟ ਦੂਜੇ ਸਕਾਊਟ ਨੂੰ ਮਿਲਣ 'ਤੇ ਕੀ ਕਰਦਾ ਹੈ? ਇੱਕ ਸਕਾਊਟ ਦੂਜੇ ਸਕਾਊਟ ਨੂੰ ਮਿਲਣ 'ਤੇ ਤਿੰਨ ਉਂਗਲਾਂ ਨਾਲ ਸੈਲਿਊਟ ਕਰਦਾ ਹੈ। ਪ੍ਰਤੱਖ ਸੱਟਾਂ ਕਿਹੜੀਆਂ ਹੁੰਦੀਆਂ ਹਨ? ਪ੍ਰਤੱਖ ਜਾਂ ਸਿੱਧੀਆਂ ਸੱਟਾਂ, ਐਕਸਪੋਜ਼ ਇੰਜਰੀਜ਼, ਇਸ ਤਰ੍ਹਾਂ ਦੀਆਂ ਸੱਟਾਂ ਖਿਡਾਰੀ ਨੂੰ ਆਮ ਲੱਗਦੀਆਂ ਰਹਿੰਦੀਆਂ ਹਨ, ਜੋ ਸਰੀਰ ਦੇ ਬਾਹਰਲੀ ਭਾਗ ਉੱਤੇ ਲੱਗਦੀਆਂ ਹਨ ਅਤੇ ਅਸੀਂ ਇਹਨਾਂ ਨੂੰ ਦੇਖ ਸਕਦੇ ਹਾਂ। ਭਾਗ ਈੜੀ, ਕੁਰੂਪੀਆਂ ਕਿੰਨੀ ਪ੍ਰਕਾਰ ਦੀਆਂ ਹੁੰਦੀਆਂ ਹਨ? ਇਹ ਤੁਸੀਂ ਪ੍ਰਸ਼ਨ ਲੱਭ ਲੈਣਾ ਹੈ। ਚਪਟੇ ਪੈਰ ਨੂੰ ਠੀਕ ਕਰਨ ਲਈ ਕਸਰਤਾਂ ਲਿਖੋ। ਉੱਤਰ: ਪੰਜਿਆਂ ਭਾਰ ਚੱਲਣਾ ਅਤੇ ਭੱਜਣਾ, ਪੰਜਿਆਂ ਦੇ ਭਾਰ ਸਾਈਕਲ ਚਲਾਉਣਾ, ਡੰਡੇਦਾਰ ਪੌੜੀਆਂ ਉੱਪਰ ਚੜ੍ਹਨਾ। ਖੇਡ ਸੱਟਾਂ ਲੱਗਣ ਦੇ ਮੁੱਖ ਕਾਰਨ ਲਿਖੋ। ਇਹਦੇ ਮੁੱਖ ਕਾਰਨ ਹੇਠ ਲਿਖੇ ਹਨ। ਖੇਡ ਵਿੱਚ ਖਿਡਾਰੀਆਂ ਨੂੰ ਸੱਟਾਂ ਲੱਗਣ ਦੇ ਕਈ ਕਾਰਨ ਹੋ ਸਕਦੇ ਹਨ, ਜੋ ਇਸ ਤਰ੍ਹਾਂ ਹਨ। ਪਹਿਲਾ ਕਾਰਨ ਹੈ ਘੱਟ ਜਾਣਕਾਰੀ। ਖੇਡਾਂ ਦੇ ਨਿਯਮ, ਖੇਡ ਸਮੱਗਰੀ ਬਾਰੇ ਖਿਡਾਰੀ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਕਈ ਵਾਰ ਖਿਡਾਰੀ ਨੂੰ ਖੇਡ ਸਮੱਗਰੀ ਦੀ ਜਾਣਕਾਰੀ ਨਹੀਂ ਹੁੰਦੀ, ਜਿਸ ਕਰਕੇ ਉਸਨੂੰ ਸੱਟ ਲੱਗ ਜਾਂਦੀ ਹੈ। ਦੂਸਰਾ ਹੈ ਠੀਕ ਸਿਖਲਾਈ ਦੀ ਘਾਟ। ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਦੇ ਲਈ ਚੰਗੀ ਸਿਖਲਾਈ ਜ਼ਰੂਰੀ ਹੈ। ਜੇਕਰ ਸਿਖਲਾਈ ਤੋਂ ਬਿਨਾਂ ਖਿਡਾਰੀ ਖੇਡਦਾ ਹੈ, ਉਹ ਸਰੀਰ ਵਿੱਚ ਸ਼ਕਤੀ, ਗਤੀ ਅਤੇ ਲਚਕ ਦੀ ਘਾਟ ਕਰਕੇ ਸੱਟ ਲੱਗ ਸਕਦੀ ਹੈ। ਅਸਾਵਧਾਨੀ। ਸਾਵਧਾਨੀ ਹਟੇ ਅਤੇ ਦੁਰਘਟਨਾ ਘਟੀ। ਖੇਡ ਦੇ ਮੈਦਾਨ ਵਿੱਚ ਥੋੜ੍ਹੀ ਲਾਪਰਵਾਹੀ ਨਾਲ ਸੱਟ ਲੱਗ ਸਕਦੀ ਹੈ। ਜੇਕਰ ਖਿਡਾਰੀ ਖੇਡ ਨਿਯਮਾਂ ਦਾ ਪਾਲਣ ਨਹੀਂ ਪਾਲਣਾ ਕਰਦਾ, ਤਾਂ ਵੀ ਸੱਟ ਲੱਗ ਸਕਦੀ ਹੈ। ਸਰੀਰ ਨੂੰ ਠੀਕ ਢੰਗ ਨਾਲ ਗਰਮ ਨਾ ਗਰਮਾਉਣਾ। ਖੇਡ ਮੁਤਾਬਿਕ ਸਰੀਰ ਨੂੰ ਗਰਮਾਉਣਾ ਜ਼ਰੂਰੀ ਹੈ, ਜਿਸ ਨਾਲ ਖਿਡਾਰੀਆਂ ਦੀਆਂ ਮਾਸਪੇਸ਼ੀਆਂ ਖੇਡ ਦੇ ਦਬਾਅ ਨੂੰ ਸਹਿਣ ਕਰ ਸਕਣ। ਜੇਕਰ ਖਿਡਾਰੀ ਪੂਰੀ ਤਰ੍ਹਾਂ ਸਰੀਰ ਨੂੰ ਨਹੀਂ ਗਰਮਾਉਂਦਾ, ਤਾਂ ਉਸ ਦੀ ਮਾਸਪੇਸ਼ੀਆਂ ਵਿੱਚ ਖਿਚਾਵ ਆ ਸਕਦਾ ਹੈ। ਖੇਡ ਦੇ ਮੈਦਾਨ ਠੀਕ ਨਾ ਹੋਣ। ਖੇਡ ਸਮੇਂ ਖੇਡ ਦਾ ਮੈਦਾਨ ਸਮਤਲ ਹੋਣਾ ਜ਼ਰੂਰੀ ਹੈ। ਮੈਦਾਨ ਵਿੱਚ ਟੋਏ, ਤਿੱਖੀਆਂ ਚੀਜ਼ਾਂ, ਕੱਚ, ਕਿੱਲਾਂ ਆਦਿ ਬਿਖਰੇ ਹੋਣ ਕਾਰਨ ਖਿਡਾਰੀ ਨੂੰ ਸੱਟ ਲੱਗ ਸਕਦੀ ਹੈ। ਖੇਡਣ ਤੋਂ ਪਹਿਲਾਂ ਖੇਡ ਮੈਦਾਨ ਦੀ ਚੰਗੀ ਤਰ੍ਹਾਂ ਜਾਂਚ ਕਰ ਲੈਣੀ ਚਾਹੀਦੀ ਹੈ। Please like, share and subscribe our YouTube channel Azmin Education ਅਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।